ਗੋਲਡਨ ਹੱਟ, ਪਹਿਲਾਂ ਮੈਨੂੰ ਐ ਲੱਗਾ ਵੀ 1100 ਟਰੈਕਟਰ ਆਪ ਦੇ ਰਹੇ ਆ ਨਾ, ਬੜੀ ਵੱਡੀ ਗੱਲ। ਮੈਂ ਹਾਂ, ਪਰ ਉਹ ਮੈਨੂੰ ਗੱਲ ਉਹਨਾਂ ਦੀ ਫਿਰ ਵੀ ਵਧੀਆ ਲੱਗੀ, ਉਹ ਕੋਈ ਮਾੜੀ ਗੱਲ ਨਹੀਂ। ਉਹ ਜਿਹੜਾ ਟਰੈਕਟਰ ਆ, ਜਿਹੜਾ 8 ਲੱਖ ਦਾ ਟਰੈਕਟਰ ਆ, ਹਜੇ ਵੀ ਮੈਨੂੰ ਆ ਚੀਜ਼ ਦੀ ਨੌਲੇਜ ਨਹੀਂ, ਮੈਂ ਇੱਕ ਵਾਰੀ ਵਿਦਆਊਟ ਨੌਲੇਜ ਬੋਲ ਰਿਹਾ, ਪਰ ਤੁਸੀਂ ਸਵਾਲ ਕਰਤਾ ਮੈਂ ਬੋਲ ਰਿਹਾ। ਪਹਿਲੀ ਗੱਲ ਜੀ, 1100 ਟਰੈਕਟਰ, ਉਹ ਲੱਖ ਰੁਪਈਆ ਹਰ ਟਰੈਕਟਰ ਦਾ ਡਾਊਨ ਪੇਮੈਂਟ ਭਰ ਰਹੇ ਨੇ ਉਹ। 1100 ਦੇ ਹਿਸਾਬ ਨਾਲ 11 ਕਰੋੜ ਹੋ ਗਿਆ।
1100 ਕਰੋੜ ਹੋ ਗਿਆ।
11 ਕਰੋੜ ਰੁਪਈਆ ਦੇਣਾ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਠੀਕ ਹੈ। ਅਸੀਂ ਵੀ 5 ਕਰੋੜ ਤੋਂ ਮੈਂ ਸੇਵਾ ਕਹੀ ਸੀ ਮੂੰਹੋਂ, ਮੈਂ ਕਹਿੰਦਾ ਹੁਣ ਪਤਾ ਨਹੀਂ ਕਿੰਨਾ ਕੀ ਤਾਂ ਟੱਪ ਗਿਆ, ਕੋਈ ਪਰਵਾਹ ਨਹੀਂ ਹਨਾ, ਜਿੰਨੇ ਜੋਗੇ ਹੈਗੇ ਆ, ਠੀਕ ਹੈ।
1100 ਕਰੋੜ।
ਮੈਂ ਤਾਂ ਇੱਕ ਚੀਜ਼ ਕਹੀ ਸੀ, ਜੇ ਕੋਈ ਵੇਚਣਾ ਪੱਟਣਾ ਵੀ ਪਿਆ ਕੋਈ ਦਿੱਕਤ ਨਹੀਂ, ਆਪਦੇ ਪੰਜਾਬ ਨਾਲ ਖੜੇ ਆ ਹਨਾ। ਸੋ ਬੰਦਾ ਉਪਰਾਲਾ ਕਰ ਰਿਹਾ, ਆਪਾਂ ਕਿਸੇ ਨੂੰ ਡੀਮੋਟਿਵ ਨਾ ਕਰੀਏ, ਕਿਉਂਕਿ ਮੈਂ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਆਪਾਂ ਆਹ ਚੀਜ਼ ਕਰਤੀ। ਅਗਲੇ ਸਾਰੇ ਲੋਕੀ ਆ ਪੜ੍ਹੇ ਲਿਖੇ ਹੁੰਦੇ ਆ, ਕਿਸੇ ਕੋਲ ਸਲਾਹ ਦੇਣ ਵਾਲਾ ਕੋਈ ਬੰਦਾ ਵਧੀਆ ਹੁੰਦਾ, ਠੀਕ ਆ। ਉਹਨਾਂ ਨੇ ਵੀ ਜਿਹੜਾ ਉਪਰਾਲਾ ਕੀਤਾ ਵਧੀਆ। ਹੁਣ ਆਪਾਂ ਕਿਸੇ ਦਾ ਉਪਰਾਲਾ ਨਿੰਦੀਏ ਨਾ ਇੱਥੇ, ਆਪਾਂ ਜਿੰਨੇ ਜੋ ਕੀਤਾ ਬਸ ਬਸ ਫਤਿਹ ਬੁਲਾਈਏ।